ਅਸੀਂ ਅੱਜ ਗੱਲ ਕਰ ਰਹੇ ਹਾਂ ਜਿਹੜੀ ਪੰਜਾਬ 'ਚ ਨਵੀਂ ਨਹਿਰ ਬਣਨ ਜਾ ਰਹੀ ਹੈ, ਮਾਲਵਾ ਨਹਿਰ। ਮੇਰੇ ਨਾਲ ਮੋਹਾਲੀ ਤੋਂ ਵੀਡੀਓ ਕਾਲ ਤੇ ਨੇ ਸਰਦਾਰ ਅਜੇਪਾਲ ਸਿੰਘ ਬਰਾੜ, ਜੋ ਮਿਸਲ ਸਤਲੁਜ ਨਾਂ ਦੀ ਜਥੇਬੰਦੀ ਦੇ ਪ੍ਰਧਾਨ ਨੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਫਤਿਹ ਜੀ। ਬਰਾੜ ਸਾਹਿਬ, ਜਿਹੜੀ ਨਵੀਂ ਨਹਿਰ ਬਣਨ ਜਾ ਰਹੀ ਆ, ਮਾਲਵਾ ਨਹਿਰ, ਇਹਦੇ ਬਾਰੇ ਤੁਸੀਂ ਵੀ ਕੋਈ ਸਟੇਟਮੈਂਟ, ਤੁਹਾਡੀ ਜਥੇਬੰਦੀ ਨੇ ਵੀ ਇੱਕ ਸਟੇਟਮੈਂਟ ਦਿੱਤੀ ਆ। ਕੀ ਤੁਸੀਂ ਇਸ ਨਹਿਰ ਦੀ ਉਸਾਰੀ ਨਾਲ ਸਹਿਮਤ ਨਹੀਂ?
ਸਰ, ਜਦੋਂ ਪਹਿਲਾਂ ਕੁਝ ਖਬਰਾਂ ਆਈਆਂ ਸੀਗੀਆਂ ਕਿ ਵੀ ਆਪਣਾ ਇਹ ਨਹਿਰ ਸੱਤ ਸੌ ਕਿਊਸਿਕ ਦੀ ਬਣ ਰਹੀ ਆ ਤੇ ਇਹਦੇ ਇਹਦੀ ਜਿਹੜੀ ਆਪਣਾ ਹੈਗੀ ਆ, ਜਿਹੜਾ ਇਹਦੀ ਲਾਗਤ ਆ ਉਹ ਪੂਰੀ ਤੌਰ ਤੇ ਪੰਜਾਬ ਕਰੂਗੀ।
ਜੀ
ਇਹ ਦੋ ਗੱਲਾਂ ਨਾਲ ਆਪਾਂ ਸਹਿਮਤ ਨਹੀਂ ਸੀ, ਕਿਉਂਕਿ ਜਦੋਂ ਪਹਿਲਾਂ ਆਪਾਂ ਮੁੱਦਕੀ ਮੋਰਚਾ ਲਾਇਆ ਸੀ ਤੇ ਆਪਾਂ ਇਹ ਮੰਗ ਕੀਤੀ ਸੀ ਵੀ ਰਾਜਸਥਾਨ ਫੀਡਰ ਦੇ ਵਿੱਚੋਂ ਸਾਨੂੰ ਮੋਗੇ ਦਿੱਤੇ ਜਾਣ, ਤਾਂ ਉਦੋਂ ਸਾਨੂੰ ਇੰਸ਼ੋਰੈਂਸ ਹੋਈ ਸੀ ਕਿ ਨਹਿਰ ਬਣੂਗੀ ਤੇ ਵੱਡੀ ਨਹਿਰ ਬਣੂਗੀ। ਪਰ ਹੁਣ ਜਦੋਂ ਸੀਐਮ ਸਾਹਿਬ ਨੇ ਇਹਦੀ ਦੁਬਾਰਾ ਇੱਕ ਜੋ ਪਲਾਨ ਦਿੱਤੀ ਹੈਗੀ ਆ, ਜੋ ਕੰਕਰੀਟ ਉਹਨਾਂ ਨੇ ਉੱਥੇ ਕਿਹਾ ਹੈ ਕਿ ਹੁਣ ਦੋ ਹਜ਼ਾਰ ਕਿਊਬਿਕ ਕਿਊਸੈਕਸ ਦੀ ਉਹ ਨਹਿਰ ਹੋਊਗੀ ਤੇ ਉਹਦੇ ਵਿੱਚ ਸੈਂਟਰ ਵੀ ਪੂਲ ਇਨ ਕਰੂਗਾ ਤੇ ਜਗ੍ਹਾ ਰਾਜਸਥਾਨ ਦੇ ਉਸ ਏਰੀਏ ਚੋਂ ਲਈ ਜਾਊਗੀ, ਤਾਂ ਆਪਾਂ ਲਾਰਜਲੀ ਇਹਦੇ ਨਾਲ ਸਹਿਮਤ ਹੈਗੇ ਆ।
ਅੱਛਾ।
ਦੂਜਾ ਮਸਲਾ ਇਹ ਸੀਗਾ ਵੀ ਪਾਣੀ ਚੱਕਿਆ ਉਧਰਲੇ ਪਾਸੇ ਨੂੰ ਹਾਈ ਉਚਾਈ ਹੈਗੀ ਆ, ਤਾਂ ਉਹ ਚੱਕਿਆ ਜਾਣਾ ਮੁਸ਼ਕਲ ਹੈਗਾ ਤੇ ਵੀ ਢਲਾਨ ਇਸ ਪਾਸੇ ਨੂੰ ਆ।
ਹੂੰ ਹੂੰ
ਤਾਂ ਹੁਣ ਜੋ ਹਲੇ ਜੋ ਕਨਸੋਆਂ ਆ ਰਹੀਆਂ ਜਾਂ ਜੋ ਸਮਝ ਪਤਾ ਲੱਗੀ ਆ, ਉਹ ਹੈਗੀ ਆ ਕਿ ਲਿਫਟ ਪੰਪਸ ਲੱਗਣਗੇ ਤੇ ਉਸ ਉਹਦਾ ਬਿੱਲ ਸਰਕਾਰ ਲਗਾਊਗੀ ਤੇ ਸਰਕਾਰ ਹੀ ਉਹਨੂੰ ਪੇ ਕਰੂਗੀ, ਤਾਂ ਆਪਾਂ ਉਹ ਵੀ welcome ਕਰਦੇ ਆ। ਹੁਣ ਜੋ ਤਜਵੀਜ਼ ਦਿੱਤੀ ਗਈ ਹੈ, ਜੋ ਸਾਹਮਣੇ ਨਜ਼ਰ ਆ ਰਿਹਾ, ਉਹਦੇ ਹਿਸਾਬ ਨਾਲ ਆਪਾਂ ਓਕੇ ਆ।
ਹੂੰ
ਹੁਣ ਉਹ ਇੰਪਲੀਮੈਂਟ ਕਦੋਂ ਹੁੰਦਾ ਜਾਂ ਕਿਵੇਂ ਹੁੰਦਾ, ਉਹਦੇ ਉਹ ਵੇਖਦੇ ਆ।
ਜੋ ਬਰਾੜ ਸਾਹਿਬ ਇਹਦੇ ਤੇ ਖਰਚ ਹੋ ਰਿਹਾ ਵਾ, ਤੁਹਾਨੂੰ ਲੱਗਦਾ ਵਾ, ਵੈਸੇ ਤੇ ਜੋ ਇਹਨਾਂ ਦਾ ਐਸਟੀਮੇਟ ਆ ਉਹ ਕਾਫੀ ਘੱਟ ਲੱਗ ਰਿਹਾ ਵਾ, ਤੇਈ ਸੌ ਕਰੋੜ, ਪਰ ਤੁਹਾਨੂੰ ਲੱਗਦਾ ਇਹ ਤੇਈ ਸੌ ਕਰੋੜ ਵੀ ਪੰਜਾਬ ਸਰਕਾਰ ਕੋਲ ਹੈ ਜਾਂ ਲੱਗਦਾ ਵੀ ਕੇਂਦਰ ਵੱਲੋਂ ਕੋਈ ਮਦਦ ਹੋਊਗੀ, ਕਿਉਂਕਿ ਸ਼ਾਇਦ ਇਹਦਾ ਕੋਈ ਡਿਫੈਂਸ ਪਰਪਸਿਸ ਵਾਸਤੇ ਵੀ ਇਹਦਾ ਕੋਈ ਫਾਇਦਾ ਹੋਊਗਾ?
ਸਰ, ਆਪਾਂ ਜਦੋਂ ਮੋਰਚੇ ਦੇ ਫਾਈਨਲ ਹੋਈ ਸੀ, ਆਪਾਂ ਲਗਾਇਆ ਸੀ ਇੱਕ ਮੋਰਚਾ ਜਿਹਦੇ ਵਿੱਚ ਕੁਝ ਮੰਗਾਂ ਸੀਗੀਆਂ। ਇੱਕ ਤਾਂ ਇਹ ਸੀਗਾ ਕਿ ਵੀ ਹਰੀਕੇ ਤੋਂ ਲੈ ਕੇ ਫਰੀਦਕੋਟ ਤੱਕ ਨਹਿਰ ਪੱਕੀ ਨਾ ਹੋਵੇ, ਰਾਜਸਥਾਨ ਫੀਡਰ ਪੱਕੀ ਨਾ ਕੀਤੀ ਜਾਵੇ। ਉਹਨਾਂ ਚੋਂ ਹੀ ਇੱਕ ਇਹ ਮੰਗ ਸੀਗੀ ਕਿ ਰਾਜਸਥਾਨ ਫੀਡਰ ਦੇ ਵਿੱਚ ਮੋਗੇ ਲਗਾਏ ਜਾਣ।
ਹੂੰ
ਤਾਂ ਉਹਦੇ ਚ ਆਪਣਾ ਇਹ ਸੀਗਾ ਕਿ ਵੀ ਉਹਨਾਂ ਨੇ ਆਖਿਆ ਵੀ ਨਹਿਰ ਬਣੂਗੀ, ਤਾਂ ਉਦੋਂ ਸਾਨੂੰ ਇੱਕ ਇਨਫਾਰਮਲੀ ਇਹ ਦੱਸਿਆ ਗਿਆ ਸੀਗਾ ਸੀ ਕਿ ਵੀ ਨਹਿਰ ਐਡੀ ਜਲਦੀ ਕਿਵੇਂ ਸੈਂਕਸ਼ਨ ਹੋ ਜੂ, ਕਿਉਂਕਿ ਪਿਛਲੀਆਂ ਜਿਵੇਂ ਤੁਹਾਡੀਆਂ ਵੀ ਰਿਪੋਰਟਾਂ ਸੀ, ਹੋਰ ਵੀ ਆਪਾਂ ਵੇਖਿਆ ਸੀ ਦਸ਼ਮੇਸ਼ ਕਨਾਲ ਦੇ ਵਿੱਚ ਸੌ ਅੜਚਨਾਂ ਆਉਂਦੀਆਂ ਸੀ ਫੰਡਸ ਦੀਆਂ, ਹੋਰ ਸੀ ਡਬਲਿਊ ਸੀ ਵੱਲੋਂ, ਤਾਂ ਐਡੀ ਜਲਦੀ ਕਿਵੇਂ ਹੋ ਜੂ?
ਹਾਂ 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 ਹਾਂ
ਤਾਂ ਉਦੋਂ ਸਾਨੂੰ ਜੋ ਉੱਥੇ ਮੌਜੂਦਾ ਅਫਸਰਾਂ ਸੀਗੇ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਵੀ ਇਹ ਡਿਫੈਂਸ ਦਾ ਪ੍ਰੋਜੈਕਟ ਹੈ, ਜਲਦੀ ਇੰਪਲੀਮੈਂਟ ਹੋ ਜੂ ਤੇ ਇਹਦੇ ਵਿੱਚ ਆਪਾਂ ਨੂੰ ਫਾਇਦਾ ਹੈ ਕਿਉਂਕਿ ਲੈਂਡ ਆਪਾਂ ਨੂੰ ਫ੍ਰੀ ਮਿਲ ਜੂਗੀ ਤੇ ਸੈਕੰਡ ਇਹ ਆ ਵੱਡੀ ਗੱਲ ਕਿ ਵੀ ਖਰਚਾ ਵੀ ਉੱਥੋਂ ਹੋ ਜਾਊਗਾ।
ਹੂੰ ਹੂੰ
ਤਾਂ ਇਹ ਦੋ ਗੱਲਾਂ ਬਹੁਤ ਵੱਡੀਆਂ ਸੀ ਜਿਹਦੇ ਚ ਅਸੀਂ ਇਹ ਗੱਲ ਆਖੀ ਕਿ ਠੀਕ ਆ, ਜੇ ਆਪਾਂ ਨੂੰ ਨਹਿਰ ਫ੍ਰੀ ਮਿਲ ਰਹੀ ਆ ਤਾਂ ਇੱਥੇ ਕੱਢੀ ਜਾਣੀ, ਅਦਰਵਾਈਜ਼ ਜੇ ਆਪਾਂ ਟੈਕਨੀਕਲੀ ਵੇਖੀਏ ਸਰ ਤਾਂ ਨਹਿਰ ਜਿਹੜੀ ਹੈਗੀ ਆ ਉਹ ਜਿਹੜੀ ਅਬੋਹਰ ਮਾਈਨਰ ਹੈਗੀ ਆ, ਉਸੇ ਨੂੰ ਸਟਰੋਂਗ ਕਰਨਾ ਚਾਹੀਦਾ ਜਾਂ ਪੁਰਾਣੇ ਨੈਟਵਰਕ ਨੂੰ ਸਟਰੋਂਗ ਕਰਕੇ ਉਹਦੇ ਟੇਲ ਐਂਡਸ ਤੱਕ ਤਾਂ ਪਾਣੀ ਪਹੁੰਚੇ ਜੇ ਸਾਈਫਨ ਨਾਲ ਦੂਜੇ ਪਾਸੇ ਪਾਣੀ ਲੈ ਜਾਣ।
ਹੂੰ
ਬਟ ਜਿਨ ਸਿੰਸ ਉਹ ਆਪਸ਼ਨ ਅਵੇਲੇਬਲ ਨਹੀਂ ਗੀ, ਇਹ ਆਪਸ਼ਨ ਲੈਂਡ ਵੀ ਰਾਜਸਥਾਨ ਸਰਕਾਰ ਫ੍ਰੀ ਦੇ ਰਹੀ ਆ ਤੇ ਗਵਰਨਮੈਂਟ ਆਫ ਇੰਡੀਆ ਵੀ ਇਹਦੇ ਵਿੱਚ ਕਾਫੀ ਹੱਦ ਤੱਕ ਫੰਡਿੰਗ ਕਰ ਰਹੀ ਹੈ, ਤਾਂ ਆਪਾਂ ਉਹ ਪ੍ਰੋਜ਼ ਐਂਡ ਕੌਨ ਮੈਜਰ ਕਰਕੇ ਕਿਹਾ ਵੀ ਓਕੇ, ਇਹ ਵੀ ਚਲੋ ਅਸੈਪਟੇਬਲ ਹੈਗੀ ਹੈ ਸਰ।
ਠੀਕ ਹੈ। ਦੂਸਰਾ ਇੱਕ ਹੋਰ ਜਿਹੜਾ ਇਹਦਾ ਐਸਪੈਕਟ ਆ ਅਜੇਪਾਲ ਜੀ, ਉਹ ਇਹ ਵਾ ਕਿ ਅੱਗੇ ਹੀ ਦੋ ਨਹਿਰਾਂ ਲੰਘ ਰਹੀਆਂ ਵਾ, ਰਾਜਸਥਾਨ ਕਨਾਲ ਤੇ ਬਹੁਤ ਵੱਡੀ ਨਹਿਰ ਆ ਔਰ ਉਹਦੇ ਨਾਲ ਫਿਰ ਸਰਹੰਦ ਫੀਡਰ ਜਿਹੜੀ ਲੰਘ ਰਹੀ ਆ, ਤੇ ਇੱਕ ਹੋਰ ਨਹਿਰ ਉੱਥੇ ਜਿਹੜੀ ਧਰਤੀ ਆ ਉਹ ਇੰਨਾ ਪਾਣੀ ਹੋਲਡ ਕਰ ਸਕੂਗੀ? ਕਿਉਂਕਿ ਪਾਣੀ ਥੱਲੇ ਵੀ ਜਾਂਦਾ ਵਾ, ਕਿਤੇ ਸੇਮ ਤੇ ਨਹੀਂ ਆਜੂ ਉਸ ਇਲਾਕੇ 'ਚ?
ਸਰ, ਇਹ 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 ਹੋ ਸਕਦਾ ਹੈ ਕਿ ਜਿਹੜਾ ਤਾਂ ਇੱਥੋਂ ਵਾਲਾ ਇਲਾਕਾ ਹੈ, ਸਮਝ ਲਓ ਹਰੀਕੇ ਤੋਂ ਲੈ ਕੇ ਆਪਣਾ ਫਰੀਦਕੋਟ ਤੱਕ, ਇੱਥੋਂ ਤੱਕ ਤਾਂ ਸੇਮ ਹੋਣ ਦਾ ਚਾਂਸ ਨਹੀਂਗਾ, ਬਟ ਅੱਗੇ ਜਿੱਥੇ ਪਹਿਲਾਂ ਸੇਮ ਸੀਗੀ, ਜਿੱਥੇ ਗਿੱਦੜਵੇ ਗਿੱਦੜਬਾਹਾ ਦੇ ਇਲਾਕੇ 'ਚ ਸੇਮ ਸੀਗੀ, ਉੱਥੇ ਬਹੁਤ ਧਿਆਨ ਰੱਖਣਾ ਪਊਗਾ ਉੱਥੇ ਕੀ ਕਿਸ ਤਰੀਕੇ ਦੇ ਸਟੈਪਸ ਲਏ ਜਾਂਦੇ ਆ ਜਾਂ ਕਿਵੇਂ ਆ, ਕਿਉਂਕਿ ਉੱਥੇ ਪਹਿਲਾਂ ਹੀ ਨਹਿਰ ਦੇ ਨਾਲ ਇੱਕ ਸੇਮ ਨਾਲਾ।
ਮੁਕਤਸਰ ਮੁਕਤਸਰ ਏਰੀਏ 'ਚ, ਮੁਕਤਸਰ ਏਰੀਏ 'ਚ ਜੀ।
ਤੋਂ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਆਪਾਂ ਜਦੋਂ ਫਾਈਨਲ ਡਿਜ਼ਾਈਨ ਆਊਗਾ ਸਰ, ਉਦੋਂ ਹੀ ਇਸ ਤੇ ਕਮੈਂਟ ਕਰ ਸਕਦੇ ਹਾਂ, because same ਇੱਕ ਬਹੁਤ ਵੱਡਾ ਇਸ਼ੂ ਸੀ। ਬਟ ਡੈਫੀਨੇਟਲੀ ਜਿਹੜਾ ਸੇਮ ਆ ਸਰ, ਉਹ ਚੜ੍ਹਦੇ ਵਾਲੇ ਪਾਸੇ ਨੂੰ ਵੈਸੇ ਘੱਟ ਰਹੀ ਆ ਹਮੇਸ਼ਾ। ਸਰਹੰਦ ਫੀਡਰ ਦੇ ਨਾਲ ਵਾਲਾ ਜਿਹੜਾ ਇਲਾਕਾ, ਉਹਦੇ ਚ ਸੇਮ ਜ਼ਿਆਦਾ ਰਹੀ ਹੈ, ਕਿਉਂਕਿ ਲਹਿੰਦੇ ਪਾਸੇ ਨੂੰ ਸੇਮ ਉਹ ਪਾਣੀ ਦਾ ਢਲਾਨ ਦੇ ਚਾਂਸ ਜ਼ਿਆਦਾ ਹੈਗੇ ਆ ਸਰ। ਸੋ ਸੇਮ ਦਾ ਇੰਨਾ ਡੇਂਜਰ ਤਾਂ ਹੈ ਨਹੀਂਗਾ, ਬਟ ਫੇਰ ਵੀ ਜਦੋਂ ਡਿਜ਼ਾਈਨ ਆਊਗਾ ਜਾਂ ਕੁਝ ਹੋਊਗਾ ਐਕਚੁਅਲੀ, ਉਦੋਂ ਹੀ ਇਹਦੇ ਤੇ ਕਮੈਂਟ ਕੀਤਾ ਜਾ ਸਕਦਾ ਕਿ ਸੇਮ ਦਾ ਕੀ ਇੰਪੈਕਟ ਇਹਦੇ ਤੇ ਪਊਗਾ।
ਪਰ ਇਹਦੀ ਕੋਈ proper scientific analysis, soil testing ਵਗੈਰਾ ਉਸ ਏਰੀਆ ਦੀ ਹੋਈ ਆ ਵੀ ਇੰਨਾ ਪਾਣੀ ਇਹ ਝੱਲ ਸਕੂਗੀ?
ਸਰ, ਮੇਰਾ ਖਿਆਲ ਨਹੀਂ ਹੋਈ ਵੀ ਹਲੇ ਤੱਕ, ਕਿਉਂਕਿ ਬਹੁਤ ਵੇਖੋ ਐਕਚੁਅਲੀ ਮਤਲਬ ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਕਿ technically right method would have been Sirhind ਨਹਿਰ ਦੇ ਵਿੱਚੋਂ ਹੀ ਨਹਿਰਾਂ ਦਾ ਜਿਵੇਂ ਜਾਲ ਵਿਛਾਇਆ ਸੀ ਅੰਗਰੇਜ਼ਾਂ ਨੇ, ਉਸੇ ਜਾ ਉਸੇ ਜਾਲ ਨੂੰ ਹੀ ਅੱਗੇ ਮਤਲਬ ਉਸੇ ਨੂੰ ਸਟਰੈਂਥਨ ਕੀਤਾ ਜਾਂਦਾ।
ਹੂੰ
ਉਹਦੇ ਵਿੱਚ ਵੱਡੀ ਪ੍ਰੋਬਲਮ ਇਹ ਹੈ ਕਿ ਰਾਜਸਥਾਨ ਫੀਡਰ ਨੇ ਆਪਣਾ ਜਿਹੜਾ ਪੰਜਾਬ ਆ, ਉਹ ਵਿੱਚੋਂ ਕੱਟਤਾ ਇੱਕ ਜਗ੍ਹਾ, ਤਾਂ ਉਹਦਾ ਜਿਹੜਾ ਹੱਲ ਸੀ ਉਹ ਕੱਢਿਆ ਸੀ ਵੀ ਸਰਹੰਦ ਫੀਡਰ ਬਣੇ ਤੇ ਪਰ ਜੇ ਇਹ ਨਹਿਰਾਂ ਟੇਲ ਐਂਡਸ ਤੱਕ ਪਾਣੀ ਪਹੁੰਚਾਉਣਾ ਤਾਂ ਉਸੇ ਨੂੰ ਅਗਾਂਹ ਕਿਵੇਂ ਨਾ ਕਿਵੇਂ ਪਾ ਕੇ ਅੱਗੇ ਲੈ ਜਾਂਦੇ।
ਹੂੰ ਹੂੰ ਹੂੰ
ਪਰ ਇਹ ਚੀਜ਼ ਕਰਨ ਦੀ ਬਜਾਏ ਇੱਥੋਂ ਨਹਿਰ ਜਿਹੜੀ ਕੱਢੀ ਗਈ, ਉਹਦੇ ਤੋਂ ਕਲੀਅਰ ਹੈਗਾ ਕਿ ਨਹਿਰ ਦਾ ਜਿਹੜਾ ਪਰਪਸ, ਚਲੋ ਠੀਕ ਆ ਪਾਣੀ ਮਿਲ ਜੂਗਾ, ਬਟ ਉਹਦਾ ਪਰਪਸ ਐਕਚੁਅਲੀ ਪਾਣੀ ਨਹੀਂਗਾ, ਉਹਦਾ ਪਰਪਸ ਕੋਈ ਹੋਰ ਹੈਗਾ, ਜਿਹੜਾ ਕਿ ਜਿਵੇਂ ਉਹਨਾਂ ਨੇ ਇਨਫਾਰਮਲੀ ਆਪਾਂ ਨੂੰ ਕਿਹਾ ਕਿ ਹਾਂ ਵੀ ਪੰਜਾਹ ਫੁੱਟ ਚੌੜੀ, ਬਾਰਾਂ ਫੁੱਟ ਨੀਵੀਂ। Because ਦੇਖੋ ਨਾ, ਜਿਹੜਾ ਵਾਟਰ ਅਲਾਉਂਸ ਹੈਗਾ ਉਹ ਸਾਰੇ ਪੰਜਾਬ ਦੇ ਵਿੱਚ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਹੈਗਾ ਹੈ, ਕਈ ਜਗ੍ਹਾ ਤਾਂ ਇੱਕ ਪੁਆਇੰਟ ਨੌਂ ਹੀ ਹੈ, ਪਰ ਇੱਥੇ ਜੀ ਆਪਾਂ ਦੋ ਲੱਖ ਏਕੜ ਦੇ ਉੱਤੇ ਦੋ ਹਜ਼ਾਰ ਕਿਊਸਿਕ ਵਾਲੀ ਨਹਿਰ ਦੇ ਨਿਕਲ ਗਈ ਤਾਂ ਮਤਲਬ ਵਾਟਰ ਅਲਾਉਂਸ ਦਸ ਕਿਊਸਿਕ ਦੇ ਕਰੀਬ ਹੋ ਗਿਆ, ਵਿਚ ਇਜ਼ ਆਪਦੇ ਆਪ ਚ ਹੀ ਮਤਲਬ ਵੱਡੀ ਗੱਲ ਹੋ ਗਈ ਕਿ ਵੀ ਇੰਨਾ ਜ਼ਿਆਦਾ ਵਾਟਰ ਅਲਾਉਂਸ ਕਿਉਂ ਦਿੱਤਾ ਜਾਊਗਾ?
ਹਾਂ ਹਾਂ
ਸੋ ਉੱਥੋਂ ਥੋੜਾ ਜਿਹਾ ਸ਼ੱਕੀ ਹੋ ਜਾਂਦੀ ਹੈ ਗੱਲ।
ਇਹ ਇਹ ਪਰ ਪਰ ਹੈਕਟੇਅਰ ਆ ਕਿ ਪਰ ਏਕੜ ਆ? ਇਹ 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 ਅਜੇਪਾਲ, ਇਹ ਵਾਟਰ ਅਲਾਉਂਸ ਪਰ ਜਿਹੜਾ ਦੱਸ ਰਹੇ ਤੁਸੀਂ ਫਿਗਰਸ, ਇਹ ਪਰ ਹੈਕਟੇਅਰ ਆ ਕਿ ਪਰ ਏਕੜ ਆ?
ਬਟ ਨਹੀਂ ਸਰ, ਇਹ ਪਰ ਥਾਊਜ਼ੈਂਡ ਏਕੜ ਦੇ ਉੱਤੇ ਆਪਾਂ ਅਲਾਉਂਸ ਦਿੱਤਾ ਹੁੰਦਾ। ਦੁਆਬੇ ਦੇ ਵਿੱਚ ਇੱਕ ਪੁਆਇੰਟ ਨੌਂ ਹੈਗਾ ਜੀ, ਮਾਲਵੇ ਦੇ ਲਾਰਜ ਸੈਕਸ਼ਨ ਦੇ ਵਿੱਚ ਤਿੰਨ ਪੁਆਇੰਟ ਜ਼ੀਰੋ ਪੰਜ ਹੈਗਾ ਜੀ, ਤੇ ਜਿਹੜਾ ਈਸਟਰਨ ਕਨਾਲ ਆ ਉਹਦੇ ਤੇ ਪੰਜ ਕਿਊਸਿਕ ਦਾ ਹੈਗਾ, ਬਟ ਇੱਥੇ ਦਸ ਕਿਊਸਿਕ ਦਾ ਬਣ ਜਾਂਦਾ ਹੈ।
ਓਕੇ ਹੂੰ ਓਕੇ ਓਕੇ ਹੂੰ
ਇਹ ਮੇਰਾ ਖਿਆਲ ਕਿਸੇ ਦੀ ਮੰਗ ਵੀ ਨਹੀਂ ਹੋਣੀ ਕਿ ਦਸ ਕਿਊਸਿਕ ਦਾ ਵਾਟਰ ਅਲਾਉਂਸ ਦਿਓ, ਕਿਉਂਕਿ ਪੰਜ ਛੇ ਕਿਊਸਿਕ ਨਾਲ ਚੰਗੀ ਖੇਤੀ ਹੋ ਜਾਂਦੀ ਹੈ।
ਹਾਂ ਹਾਂ
ਪਰ ਬਹੁਤ ਮਤਲਬ ਜੋ ਮਤਲਬ ਇੰਨਾ ਜ਼ਿਆਦਾ ਜੋ ਕੀਤਾ ਜਾ ਰਿਹਾ, ਉਹਦੇ ਤੋਂ ਐ ਸ਼ੱਕ ਪੈਂਦਾ ਕਿ ਵੀ ਇਹ ਪ੍ਰੋਜੈਕਟ ਕਿਸੇ ਹੋਰ ਰੀਜ਼ਨਸ ਕਰਕੇ ਹੈ ਜਾਂ ਇਹਦੇ ਚ ਇੰਨਾ ਵਾਟਰ ਫਲੋ ਹੀ ਨਹੀਂ ਕਰੂ।
ਸ਼ਾਇਦ ਸ਼ਾਇਦ ਇੰਨਾ ਪਾਣੀ ਛੱਡਿਆ ਵੀ ਨਹੀਂ ਜਾਊਗਾ,
ਐਕਚੁਅਲੀ ਸਾਈਜ਼ ਵੱਡਾ ਬਣ ਜੇ, ਫਲੋ ਘੱਟ।
ਇੰਨਾ ਸ਼ਾਇਦ ਪਾਣੀ ਜਾਂਦਾ ਵੀ ਨਹੀਂ, ਕਿਉਂਕਿ ਜਿਹੜੀ ਗੰਗ ਕਨਾਲ ਆ ਉਹਦੀ ਅਸਲੀ ਕਪੈਸਿਟੀ ਤੇ ਉਹਦੀ ਅਠਾਈ ਸੌ ਕਿਊਸਿਕ ਸੀਗੀ, ਪਰ ਉਹਦੇ ਚ ਨਾਰਮਲੀ ਦੋ ਹਜ਼ਾਰ ਕਿਊਸਿਕ ਮਸਾਂ ਹੀ ਕਦੀ ਕਦੀ ਜਾਂਦਾ ਉਹਦੇ ਵਿੱਚ।
ਸਰ ਉਹ ਉਹ ਅਲਾਉਂਸ ਲਿਆ ਜਾਂਦਾ ਸਰ, ਅਬਾਊਟ ਦਸ ਟੂ ਵੀਹ ਪਰਸੈਂਟ ਘੱਟ ਜਾਂਦਾ ਪਾਣੀ। ਜੇ ਇਹਦਾ ਵੀ ਆਪਾਂ ਲਾਈਏ ਦੋ ਹਜ਼ਾਰ ਕਿਊਸਿਕ ਤੋਂ ਜੇ ਵੱਧਦਾ, ਤਾਂ ਇਹਦੇ ਵਿੱਚ ਵੀ ਸੋਲਾਂ ਸਤਾਰਾਂ ਸੌ ਕਿਊਸਿਕ ਜਾ ਸਕੂਗਾ ਸਰ।
ਜੀ, ਦੂਸਰਾ ਮੈਂ ਚਾਹਣਾ ਤੁਹਾਡਾ ਵਿਚਾਰ ਕਿ ਇੱਕ ਹੋਰ ਨਹਿਰ ਦਾ ਪ੍ਰਪੋਜ਼ਲ ਸੀ ਜਿਹਦੇ ਤੇ ਅਸੀਂ ਵੀ ਕੰਮ ਕੀਤਾ ਸੀ, ਮੈਂ ਵੀ ਕੰਮ ਕੀਤਾ ਸੀ, ਉਹ ਹੈ ਦਸ਼ਮੇਸ਼ ਨਹਿਰ। ਤੁਹਾਡੀ ਕੀ ਜਾਣਕਾਰੀ ਹੈ, ਹੁਣ ਉਹ ਮਸਲਾ ਕਿੱਥੇ ਖੜਾ ਵਾ?
ਸਰ ਵੈਸੇ ਤਾਂ ਵੇਖੋ, ਜੇ ਕੇਂਦਰ ਇੰਨਾ ਦਰਿਆ ਦਿਲ ਹੋ ਗਿਆ, ਆਪਾਂ ਨੂੰ ਕਹਿੰਦਾ ਵੀ ਇੱਧਰ ਨਹਿਰ ਕੱਢ ਲਓ, ਅਸੀਂ ਫ੍ਰੀ ਜਗ੍ਹਾ ਦੇਣ ਨੂੰ ਤਿਆਰ ਆ, ਤਾਂ ਮੇਰਾ ਖਿਆਲ ਸੀਐਮ ਸਾਹਿਬ ਨੂੰ ਇਹ ਵੀ ਪੁਸ਼ ਕਰਨਾ ਚਾਹੀਦਾ, because ਇੱਧਰ ਨੀਡ ਬਹੁਤ ਜ਼ਿਆਦਾ। ਉਧਰ ਤਾਂ ਫਿਰ ਵੀ ਲਿਫਟ ਪੰਪ ਨਾਲ ਪਾਣੀ ਲੱਗ ਰਿਹਾ, ਇੱਧਰ ਤਾਂ ਸੋਰਸਸ ਆਫ ਵਾਟਰ ਹੀ ਹੈ ਨਹੀਂਗੇ ਕਿਸੇ ਤਰੀਕੇ ਦੇ ਵੀ ਪਾਣੀ ਦੇ, ਤੇ ਬਹੁਤ ਅਰਬਨ ਡਿਵੈਲਪਮੈਂਟ ਹੋ ਰਹੀ ਹੈਗੀ ਆ ਤੇ ਨਹਿਰ ਦੀ ਬਹੁਤ ਜ਼ਿਆਦਾ ਲੋੜ ਆ।
ਜੀ ਬਿਲਕੁਲ ਠੀਕ ਹੈ
ਤੇ ਬਹੁਤ ਪੈਸਾ ਤਾਂ ਆਪਣਾ ਜਿਹੜਾ ਹੈਗਾ ਉਹ ਸ਼ਾਇਦ ਪੂਡਾ ਤੋਂ ਜਾਂ ਉਹਦੇ ਤੋਂ ਲੈਣ ਵਾਲਾ ਪਿਆ ਹੈ ਜਾਂ ਕੁਝ ਉਹਦੇ ਸਿਸਟਮ ਨਾਲ, ਤੇ ਉਹ ਨਹਿਰ ਨਿਕਲਣੀ ਚਾਹੀਦੀ ਆ।
ਜੀ।
ਤੇ ਆਪਾਂ ਨੂੰ ਇਹ ਇਹਦੇ ਉੱਤੇ ਮੇਰਾ ਖਿਆਲ ਕੰਮ ਕਰਨਾ ਚਾਹੀਦਾ, ਸਰਕਾਰ ਨੂੰ ਵੀ ਕਰਨਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਕੰਮ ਇਹਦੇ ਤੇ ਆਲਰੇਡੀ ਹੋਇਆ ਹੋਇਆ, ਆਲਮੋਸਟ ਡਿਜ਼ਾਈਨਸ ਬਣੇ ਹੋਏ ਆ, ਖਰਚਾ ਕੀ ਹੋਊਗਾ, ਰਸਤੇ ਕੀ ਹੋਣਗੇ ਉਹਦੇ, ਕੀ ਮੈਥਡਸ ਨਾਲ ਹੋ ਸਕਦੀ ਹੈ, ਉਹ ਕੀਤਾ ਜਾਵੇ।
ਹਾਂ
ਪਰ ਜਿਵੇਂ ਲੱਗਦਾ ਹੈ ਕਿ ਵੀ ਉਹ ਕੋਈ ਤਰਜੀਹ ਨਹੀਂ ਗੀ, ਇਸੇ ਕਰਕੇ ਮੈਂ ਵਾਰੀ-ਵਾਰੀ ਕਹਿਣਾ ਕਿ ਵੀ ਇਹ ਨਹਿਰ ਕਿਸੇ ਹੋਰ ਅਲਟੀਰੀਅਰ ਪਰਪਸ ਵਾਸਤੇ ਕੱਢੀ ਜਾ ਰਹੀ ਹੈ, ਜਿਹੜੀ ਕਿ ਪੰਜਾਬ ਨੂੰ ਬਾਅਦ ਚ ਸਮਝ ਆਊਗੀ। ਇਹ ਜਿਹੜੀ ਆਪਣੀ ਐਕਚੁਅਲੀ ਨੀਡ ਦੀਆਂ ਨਹਿਰਾਂ ਹੈ, ਜਿਵੇਂ ਦਸ਼ਮੇਸ਼ ਨਹਿਰ ਹੈ, ਕਿਉਂਕਿ ਮੋਹਾਲੀ ਨੂੰ ਉਹਨੇ ਪਾਣੀ ਵੀ ਦੇਣਾ ਪੀਣ ਵਾਲਾ ਵੀ, ਡਰਿੰਕਿੰਗ ਵਾਟਰ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਤੇ ਉਹ ਉਹ ਨਹਿਰਾਂ ਜਿਹੜੀਆਂ ਹੈਗੀਆਂ ਉਹ ਉਧਰ ਤਰਜੀਹ ਨਹੀਂ ਦਿੱਤੀ ਜਾਂਦੀ।
ਜੀ
ਤੇ ਉਹ ਜਾਂ ਕਿਤੇ ਨਾ ਕਿਤੇ ਜਿਵੇਂ ਆਪਾਂ ਨੂੰ ਪਨਿਸ਼ਮੈਂਟ ਦੇਣੀ ਹੋਵੇ ਕਿ ਵੀ ਐਸ ਵਾਈ ਐਲ ਤੁਸੀਂ ਪੂਰੀ ਨਹੀਂ ਕਰਦੇ, ਤਾਂ ਉਹਦੇ ਨਾਲ ਉਹਨੂੰ ਟੈਗ ਕੀਤਾ। ਸੋ ਉਹਦੇ ਰੀਜ਼ਨਸ ਤਾਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਪਾਲਿਸੀ ਮੇਕਰਸ ਨੂੰ ਬੈਟਰ ਪਤਾ ਹੋਊਗੀ। ਉਹ ਨਹਿਰ ਜ਼ਰੂਰ ਚੱਲਣੀ ਚਾਹੀਦੀ ਹੈ।
ਜੀ
ਜੇ ਇੱਥੇ ਆਪਾਂ ਤੇਈ ਸੌ ਕਰੋੜ ਖਰਚਣ ਨੂੰ ਤਿਆਰ ਆ, ਤਾਂ ਉਹ ਨਹਿਰ ਵੀ ਉਨੀ ਉਹਦੇ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈਗੀ ਆ ਪੂਰੀ ਕਰਨੀ।
ਸ਼ੋਰ। ਹਾਂ, ਬਹੁਤ ਮਿਹਰਬਾਨੀ ਅਜੇਪਾਲ, ਤੁਸੀਂ ਸਮਾਂ ਕੱਢਿਆ। Thank you, thank you for your opinion.
Waheguru ji ਕਾ ਖਾਲਸਾ, ਵਾਹਿਗੁਰੂ।
Gurfateh ji.